ਇਸ ਵੇਲੇ ਜੀ ਅਸੀਂ ਹੈਪੀ ਭਾਈ ਦੇ ਘਰ ਮੌਜੂਦ ਹੋ ਗਏ ਤੇ ਤਿਆਰੀ ਚੱਲ ਰਹੀ, ਹੁਣ ਸ਼ਟਰਿੰਗ ਹੋ ਰਹੀ ਆ ਤੇ ਇਹਨਾਂ ਦਾ ਹੁਣ ਜਲਦੀ ਲੈਂਟਰ ਪੈਣ ਦੀ ਤਿਆਰੀ ਹੈ। ਸ਼ਟਰਿੰਗ ਹੋ ਜਾਏਗੀ ਇੱਕ ਦੋ ਦਿਨ ਦੇ ਵਿੱਚ। ਸ਼ਟਰਿੰਗ ਆ ਗਈ ਆ, ਤੁਸੀਂ ਦੇਖ ਸਕਦੇ ਹੋ ਗਾਡਰ ਆ ਗਏ ਤੇ ਬਾਕੀ ਸਮਾਨ ਵੀ ਉਹ ਘੜੁੱਕਾ ਆ ਗਿਆ, ਘੜੁੱਕੇ 'ਚ ਸ਼ਟਰਿੰਗ ਪਈ ਆ ਤੇ ਕੰਮ ਚੱਲ ਰਿਹਾ ਜੋਰਾਂ ਸ਼ੋਰਾਂ 'ਚ। ਤੇ ਤੁਸੀਂ ਦੇਖ ਸਕਦੇ ਹੋ ਘੜੁੱਕੇ 'ਚ ਸ਼ਟਰਿੰਗ ਲੈਂਦੀ ਇਹਨਾਂ ਨੇ। ਤੇ ਇਸ ਵੇਲੇ ਹੈਪੀ ਭਾਜੀ ਮੇਰੇ ਨਾਲ ਮੌਜੂਦ ਨੇ ਤੇ ਬਾਕੀ ਅਸੀਂ ਹੋਰ ਸਿਨੇਮੈਟਿਕ ਜਿਹੜੇ ਹੁੰਦੇ ਨੇ ਉਹ ਤੁਹਾਨੂੰ ਦਿਖਾਵਾਂਗੇ। ਹੈਪੀ ਭਾਜੀ ਜਾ ਰਹੇ ਨੇ, ਸ਼ਟਰਿੰਗ ਲੈ ਕੇ ਆਏ ਆ। ਤੇ ਬਾਕੀ ਸਾਰੇ ਤੁਹਾਡੇ ਸਹਿਯੋਗ ਦੇ ਸਦਕਾ ਇਹ ਜਿਹੜਾ ਕੰਮ ਹੋ ਰਿਹਾ। ਹਰ ਇੱਕ ਮਹਾਰਾਜ ਹਰ ਇੱਕ ਨੂੰ ਚੜ੍ਹਦੀ ਕਲਾ 'ਚ ਰੱਖੇ। ਬਾਕੀ ਸਿਨੇਮੈਟਿਕ ਤੁਹਾਨੂੰ ਹੋਰ ਦਿਖਾਉਂਦੇ ਥੋੜ੍ਹੀ ਦੇਰ 'ਚ। ਇਸ ਵੇਲੇ ਜੀ ਸ਼ਟਰਿੰਗ ਉਤਰ ਰਹੀ ਆ ਤੇ ਅਸੀਂ ਆ ਬੇਦੀ ਸਾਹਿਬ ਕੋਲ। ਤੇ ਇਸ ਵੇਲੇ ਤੁਸੀਂ ਦੇਖ ਸਕਦੇ ਹੋ ਕੰਮ ਚੱਲ ਰਿਹਾ ਇਹਨਾਂ ਦਾ। ਤੇ ਅੱਜ ਦੇ ਫਿਰ ਨਵੇਂ ਵਲੋਗ 'ਚ ਤੁਹਾਡਾ ਸਵਾਗਤ ਹੈ। ਤੇ ਇਸ ਵੇਲੇ ਮੌਜੂਦ ਹੋ ਗਿਆ ਹੈਪੀ ਭਾਈ ਦੇ ਘਰ। ਤੁਹਾਨੂੰ ਪਤਾ ਹੀ ਹੈ ਹੈਪੀ ਭਾਜੀ ਕੌਣ ਆ। ਤੇ ਤੁਸੀਂ ਉਹਨਾਂ ਸਾਰਿਆਂ ਦਾ ਸਹਿਯੋਗ ਬਹੁਤ ਕੀਤਾ ਹੈ ਤੁਸੀਂ ਸਾਰਿਆਂ ਨੇ ਹੈਪੀ ਭਾਈ ਦਾ। ਤੇ ਮੈਂ ਅੱਜ ਫਿਰ ਕਾਫੀ ਦਿਨਾਂ ਬਾਅਦ ਉਹਨਾਂ ਕੋਲ ਆਇਆ ਤੇ ਅੱਜ ਦਾ ਦਿਨ ਤੁਹਾਨੂੰ ਕੰਮ ਦਿਖਾ ਰਹੇ ਹਾਂ ਕੀ ਕੀ ਹੋਇਆ ਵਾ। ਇੱਥੇ ਪਈ ਇੱਟ ਕਾਫੀ ਤੇ ਇਸ ਸਾਈਡ ਰੇਤ ਪਈ ਤੇ ਸ਼ਟਰਿੰਗ ਉਤਰ ਗਈ ਆ, ਸ਼ਟਰਿੰਗ ਹੋਏਗੀ ਤੇ ਕੋਈ ਦਿਨ ਨੂੰ। ਤੇ ਇਸ ਵੇਲੇ ਮੈਂ ਆ ਗਿਆ ਹੈਪੀ ਭਾਈ ਦੇ ਘਰ, ਤੁਹਾਨੂੰ ਦਿਖਾ ਰਹੇ ਹਾਂ ਕੀ ਬਣਿਆ ਇਸ ਵੇਲੇ। ਤੇ ਇਸ ਵੇਲੇ ਤੁਸੀਂ ਦੇਖ ਸਕਦੇ ਹੋ ਕੰਧਾਂ ਹੋ ਗਈਆਂ, ਰੂਮ ਬੜਾ ਵਧੀਆ ਤਿਆਰ ਹੋ ਗਿਆ, ਇੱਕ ਚਿਨਾਈ ਹੋ ਗਈ ਪੂਰੀ ਸਾਰੇ ਬੰਨੇ ਦੀ। ਤੁਸੀਂ ਦੇਖ ਸਕਦੇ ਹੋ ਵਧੀਆ ਹੋ ਗਿਆ ਹੁਣ ਅੱਗੇ ਨਾਲੋਂ। ਹੁਣ ਬਸ ਲੈਂਟਰ ਦੀ ਤਿਆਰੀ ਇਹਨਾਂ ਦੀ ਥੋੜ੍ਹੇ ਦਿਨ ਨੂੰ। ਤੇ ਬੀਮ ਬੂਮ ਪੈ ਗਏ ਸਾਰੇ ਤੇ ਆ ਬਾਰੀ ਲੱਗ ਗਈ ਆ, ਦਰਵਾਜ਼ਾ ਲੱਗ ਗਿਆ ਜੀ। ਬਾਕੀ ਇਹ ਸਾਰਾ ਤੁਹਾਡਾ ਹੀ ਸਹਿਯੋਗ ਹੈ ਜੀ। ਹੈਪੀ ਭਾਈ ਦੇ ਜੀ ਛੱਤ ਮਿਲ ਰਹੀ ਹੈ ਤੇ ਸਾਰੇ ਤੁਹਾਡੇ ਕਰਕੇ ਮਿਲ ਰਹੀ ਹੈ। ਤੇ ਸ਼ਹਿਰ ਵਾਸੀ ਜਿੰਨੇ ਵੀ ਆ, ਹੋਰ ਵੀ ਸਹਿਯੋਗੀ ਸੱਜਣ ਜਿਹੜੇ ਹੈਗੇ ਨੇ, ਬੇਦੀ ਪਰਿਵਾਰ ਨੇ ਜਿਹੜੇ, ਉਹਨਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਆ, ਕਿਉਂਕਿ ਇਹਨਾਂ ਨੂੰ ਇੱਕ ਛੱਤ ਮਿਲ ਰਹੀ ਰਹਿਣ ਵਾਸਤੇ। ਸਾਰਿਆਂ ਨੇ ਬੜਾ ਜਿਗਰਾ ਦਿਖਾਇਆ ਆਪਣਾ, ਸਾਰਿਆਂ ਨੇ ਹੈਲਪ ਕੀਤੀ ਇਹਨਾਂ ਦੀ। ਤੇ ਬਾਕੀ ਅਸੀਂ ਹੋਰ ਸਿਨੇਮੈਟਿਕ ਜਿਹੜੇ ਹੋਣਗੇ ਦਿਖਾਵਾਂਗੇ। ਸ਼ਟਰਿੰਗ ਹੋਏਗੀ ਅੱਜ ਜਾਂ ਕੱਲ੍ਹ ਹੋਏਗੀ, ਉਹ ਵੀ ਦਿਖਾਵਾਂਗੇ। ਤੇ ਬਾਕੀ ਹੋਰ ਜਿੰਨੇ ਵੀ ਸਿਨੇਮੈਟਿਕ ਹੋਣਗੇ ਇਹਨਾਂ ਦਿਖਾਵਾਂਗੇ। ਤੇ ਇਸ ਵੇਲੇ ਭਾਜੀ ਹੋਰੀ ਘੁੰਮ ਰਹੇ, ਮਾਤਾ ਜੀ ਘੁੰਮ ਰਹੇ ਇੱਥੇ। ਅਸਲ ਜੀ ਤੁਸੀਂ ਦੇਖ ਸਕਦੇ ਹੋ ਸ਼ਟਰਿੰਗ ਉਤਰ ਗਈ ਆ, ਸ਼ਾਇਦ ਕੱਲ੍ਹ ਜਾਂ ਪਰਸੋਂ ਇਹ ਤਕਰੀਬਨ ਸ਼ਟਰਿੰਗ ਹੋ ਜਾਏਗੀ, ਫਿਰ ਲੈਂਟਰ ਪੈ ਜਾਊਗਾ ਇਹਨਾਂ ਦਾ। ਤੇ ਤੁਸੀਂ ਦੇਖ ਸਕਦੇ ਹੋ ਕੰਮ ਜਿਹੜਾ ਸ਼ੁਰੂ ਹੋਇਆ ਦਾ ਸਾਰਾ ਤੁਹਾਡੇ ਸਹਿਯੋਗ ਦੇ ਨਾਲ ਸ਼ੁਰੂ ਹੋਇਆ ਦਾ। ਤੇ ਇਸ ਵੇਲੇ ਆਪਾਂ ਨੂੰ ਬਹੁਤ ਖੁਸ਼ੀ ਆ ਜੀ, ਤੁਸੀਂ ਸਾਰਿਆਂ ਨੇ ਸਹਿਯੋਗ ਕੀਤਾ ਤੇ ਇੱਕ ਬੇਦੀ ਪਰਿਵਾਰ ਨੂੰ ਜਿਹੜੀ ਛੱਤ ਮਿਲ ਰਹੀ ਰਹਿਣ ਲਈ। ਨਹੀਂ ਤੇ ਤੁਸੀਂ ਦੇਖਿਆ ਹੀ ਪਹਿਲਾਂ ਸਾਹਮਣਾ ਕਮਰਾ ਕਿਸ ਤਰ੍ਹਾਂ ਹੀ ਸਾਰੀ ਤਰਪਾਲ ਪਾ ਕੇ ਰਹਿ ਰਹੇ ਸੀ। ਤੇ ਹੁਣ ਇਹਨਾਂ ਦਾ ਜਲਦੀ ਕਮਰਾ ਪੈ ਜਾਊਗਾ ਤੇ ਬਾਥਰੂਮ ਰਸੋਈ ਵੀ ਬਣ ਜਾਏਗਾ। ਫਿਲਹਾਲ ਕੰਮ ਚੱਲ ਰਿਹਾ ਇਹਨਾਂ ਦਾ। ਤੇ ਇਸ ਵੇਲੇ ਅਸੀਂ ਇੱਥੇ ਮੌਜੂਦ ਹਾਂ ਤੇ ਤੁਸੀਂ ਦੇਖ ਸਕਦੇ ਹੋ ਪੁਰਾਣਾ ਘਰ ਜਿੱਥੇ ਰਹਿ ਰਹੇ ਆ। ਤੇ ਇਹਦਾ ਤੁਹਾਨੂੰ ਸਾਰਾ ਵਿਖਾਇਆ ਸੀ ਮੈਂ। ਤੇ ਇੱਥੇ ਰਹਿ ਰਹੇ ਸੀ ਅੰਦਰ, ਇਹ ਸਾਰਾ ਘਰ ਸੀ ਅੰਦਰ। ਤੇ ਇਸ ਵੇਲੇ ਬੱਤੀਆਂ ਬੰਦ ਕੀਤੀਆਂ ਤੇ ਆਹ ਸਾਰਾ ਇਹਨਾਂ ਦਾ ਰਹਿਣ ਦਾ ਬਸੇਰਾ ਸੀ। ਪਰ ਚਲੋ ਹੁਣ ਤੁਹਾਡੀ ਕਿਰਪਾ ਦੇ ਨਾਲ ਸਾਰਾ ਸਹੀ ਹੋ ਜਾਏਗਾ, ਸਾਰਾ ਤੁਹਾਡਾ ਸਹਿਯੋਗ ਆ। ਤੇ ਹੁਣ ਮਹਾਰਾਜ ਦੀ ਕਿਰਪਾ ਦੇ ਨਾਲ ਇੱਥੇ ਇਹਨਾਂ ਦਾ ਮਕਾਨ ਬਣ ਜਾਊਗਾ, ਰਹਿਣ ਜੋਗਾ ਹੋ ਜਾਊਗਾ, ਵਧੀਆ ਹੋ ਜਾਊਗਾ। ਬਾਕੀ ਇਹ ਕਿ ਤੁਹਾਨੂੰ ਸਾਰੇ ਅਸੀਸਾਂ ਦੇਣਗੇ ਸਾਰਾ ਪਰਿਵਾਰ ਕਿ ਕਿਸ ਤਰ੍ਹਾਂ ਕਿਸ ਤਰ੍ਹਾਂ ਕੀ, ਕਿਸ ਤਰ੍ਹਾਂ ਕਿਸ ਤਰ੍ਹਾਂ ਸਮਾਂ ਬਤੀਤਿਆ ਇਹਨਾਂ ਦਾ, ਤੇ ਯਾਦਗਿਰੀ ਇੱਕ ਬਣ ਗਈ ਇਹਨਾਂ ਦੀ। ਤੇ ਤੁਹਾਡਾ ਸਾਰਿਆਂ ਦਾ ਫਿਰ ਸਹਿਯੋਗ ਆ।
ਇਸ ਵੇਲੇ ਜੀ ਮੈਂ ਮੌਜੂਦ ਹਾਂ ਹੈਪੀ ਭਾਈ ਦੇ ਘਰ ਤੇ ਤੁਹਾਨੂੰ ਕੱਲ੍ਹ ਵੀ ਦਿਖਾਣ ਡਿਆ ਸੀ ਮੈਂ, ਤੇ ਕੱਲ੍ਹ ਦਾ ਵਲੌਗ ਤਾਂ ਮੈਂ ਨਹੀਂ ਪਾਇਆ, ਉਹ ਇਕੱਠਾ ਕੰਬਾਈਨ ਕਰਕੇ ਪਾਊਂਗਾ। ਤੇ ਅੱਜ ਦੇ ਦਿਨ ਫੇਰ ਇੱਥੇ ਮੌਜੂਦ ਹੋ ਗਿਆ ਮੈਂ। ਅੱਜ ਹੋ ਗਈ 9 ਤਰੀਕ, 8 ਤਰੀਕ ਦਾ ਮੈਂ ਵਲੌਗ ਬਣਾਇਆ ਸੀ, ਜੋ ਕਿ ਅਜੇ ਪਾਉਣਾ ਸੀ ਮੈਂ, ਲੇਕਿਨ ਨਹੀਂ ਪਾ ਪਾਇਆ। ਤੇ 9 ਤਰੀਕ ਦੇ ਦਿਨ ਅੱਜ ਸ਼ਟਰਿੰਗ ਹੋ ਰਹੀ ਇਹਨਾਂ ਦੀ, ਗਾਡਰ ਪੈ ਗਏ ਸਾਰੇ ਤੇ ਲਾਡੀ ਭਾਜੀ ਹੁਣੀ ਲੱਗੇ ਸ਼ਟਰਿੰਗ ਕਰਨ। ਟੂਟੀ ਬੰਦ ਕਰੋ। ਤੇ ਸ਼ਟਰਿੰਗ ਹੋ ਰਹੀ ਜੀ ਇਹਨਾਂ ਦੀ ਤੇ ਜਲਦੀ ਲੈਂਟਰ ਪਏਗਾ। ਤੇ ਇਸ ਵੇਲੇ ਜੀ ਤੁਸੀਂ ਦੇਖ ਸਕਦੇ ਹੋ ਕਿ ਸ਼ਟਰਿੰਗ ਹੋ ਰਹੀ ਆ, ਹੁਣ ਜਲਦੀ ਲੈਂਟਰ ਪਊਗਾ ਇਹਨਾਂ ਦਾ। ਤੇ ਬੜਾ ਵਧੀਆ ਲੱਗ ਰਿਹਾ ਇਹਨਾਂ ਦਾ ਦੇਖ ਕੇ, ਵਧੀਆ ਖੁੱਲ੍ਹਾ ਡੁੱਲ੍ਹਾ ਕਮਰਾ ਇਹਨਾਂ ਦਾ ਬਣ ਗਿਆ। ਹੋ ਸਕਦਾ ਹੈ ਆਉਣ ਵਾਲੇ ਸਮੇਂ 'ਚ ਇਸ ਤੋਂ ਬਾਅਦ ਫਿਰ ਰਸੋਈ ਬਣਾਉਣਗੇ ਇੱਥੇ, ਇਸ ਸਾਈਡ ਤੇ ਜਾਂ ਕਿਸ ਸਾਈਡ ਤੇ ਬਣਾਉਂਦੇ ਨੇ ਪਤਾ ਨਹੀਂ। ਦੇਖਦੇ ਹਾਂ ਕਿੱਧਰ ਡਿਜ਼ਾਈਨ ਬਣਾਉਣਗੇ ਰਸੋਈ ਦਾ। ਰਸੋਈ ਵੀ ਬਣਾਉਣਗੇ ਇੱਕ, ਤੇ ਬਾਥਰੂਮ ਤਾਂ ਹੈਗੇ ਇਹਨਾਂ ਦੇ, ਇਹੋ ਮੇਨਟੇਨ ਕਰਾਉਣਗੇ ਬਾਥਰੂਮ, ਤੇ ਰਸੋਈ ਇਸ ਸਾਈਡ ਬਣਾਉਣਗੇ। ਥੋੜ੍ਹਾ ਸਮਾਂ ਲੱਗੇਗਾ, ਫਿਲਹਾਲ ਇਹ ਕੰਪਲੀਟ ਹੋਏਗਾ, ਉਸ ਤੋਂ ਬਾਅਦ ਇਹ ਕਰਨਗੇ। ਚਲੋ ਜੀ, ਆਹ ਸਰੀਏ ਦੇ ਜਿਹੜੇ ਪਏ ਆ, ਲੈਂਟਰ ਵਾਸਤੇ ਪਏ ਆ। ਤੇ ਬੇਦੀ ਸਾਹਿਬ, ਕਦੋਂ ਅਸੀਂ ਫਿਰ ਲੈਂਟਰ ਕਿੱਦਣ ਪਾ ਰਹੇ ਆ? ਕੋਈ ਤਰੀਕ ਫਿਕਸ ਕੀਤੀ ਆ? ਨਹੀਂ ਅਜੇ।
ਬੁੱਧ ਵੀਰਵਾਰ।
ਬੁੱਧ ਜਾਂ ਵੀਰਵਾਰ।
ਹਾਂ, ਬੁੱਧ ਵੀਰਵਾਰ।
ਬੁੱਧ ਜਾਂ ਵੀਰਵਾਰ ਤਕਰੀਬਨ ਲੈਂਟਰ ਪਊਗਾ। ਫਿਲਹਾਲ ਜਾਲ ਵੱਜੇਗਾ ਅਜੇ, ਸ਼ਟਰਿੰਗ ਹੋ ਰਹੀ ਆ। ਤੁਸੀਂ ਦੇਖ ਸਕਦੇ ਹੋ ਕਮਰਾ ਖੁੱਲ੍ਹਾ ਡੁੱਲ੍ਹਾ ਬਣ ਗਿਆ ਇਹਨਾਂ ਦਾ ਸਾਰਾ, ਤੁਹਾਡੇ ਸਹਿਯੋਗ ਦੇ ਨਾਲ ਬੜਾ ਵਧੀਆ ਹੋ ਗਿਆ। ਬਾਕੀ ਰਸੋਈ ਦਾ ਵੀ ਹੋਏਗਾ ਥੋੜ੍ਹੇ ਦਿਨ ਨੂੰ, ਤੇ ਬਾਕੀ ਜੋ ਵੀ ਸਿਨੇਮੈਟਿਕ ਹੋਣਗੇ ਅਸੀਂ ਦਿਖਾਵਾਂਗੇ। ਫਿਲਹਾਲ ਅਸੀਂ ਆਹ ਦਿਖਾ ਰਹੇ ਹਾਂ ਸ਼ਟਰਿੰਗ ਦਾ ਤੁਹਾਨੂੰ, ਤੇ ਬੇਦੀ ਸਾਹਿਬ ਬੈਠੇ ਮੌਜੂਦ ਨੇ ਮੇਰੇ ਕੋਲ। ਬੁੱਧ ਜਾਂ ਵੀਰਵਾਰ ਇੱਥੇ ਲੈਂਟਰ ਪਊਗਾ ਤੇ ਤੁਹਾਨੂੰ ਅਸੀਂ ਦੱਸਾਂਗੇ, ਤੇ ਜਿਹੜਾ ਜਿਹੜਾ ਆ ਸਕਦਾ ਜ਼ਰੂਰ ਆਵੇ ਇੱਥੇ।